ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲਯੁਗ ਆਉਣਾ ਨਹੀਂ ਹਜੇ, ਕੱਲਯੁਗ ਚੱਲੀ ਜਾਂਦਾ, ਕੱਲਯੁਗ ਦਿਸ ਰਿਹਾ। ਜਿਸ ਹਿਸਾਬ ਨਾਲ ਇੱਕ ਪੈਸੇ ਨੂੰ ਵੇਖ ਕੇ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਵੀ ਜਿਹੜਾ ਉਹ ਤਾੜ-ਤਾੜ ਹੋ ਗਿਆ, ਸੋ ਕੱਲਯੁਗ ਚੱਲੀ ਜਾਂਦਾ। ਸ਼ੁਭਕਰਨ ਨੌਜਵਾਨ ਆਗੂ ਜਿਹੜਾ ਕਿਸਾਨੀ ਸੰਘਰਸ਼ ਵਿੱਚ ਸ਼ਹੀਦ ਹੋਇਆ, 2 ਸਾਲ ਦਾ ਸੀ ਜਦੋਂ ਉਹਦੀ ਮਾਂ ਉਹਨੂੰ ਛੱਡ ਕੇ ਕਿਸੇ ਹੋਰ ਨਾਲ ਚਲੀ ਗਈ ਸੀ, ਕਿਸੇ ਹੋਰ ਕਿਤੇ ਥਾਂ ਤੇ ਵਿਆਹ ਕਰਵਾ ਲਿਆ ਸੀ। ਤੇ ਜਿਹੜੀ ਉਹਦੀ ਭੈਣ ਆ ਸ਼ੁਭਕਰਨ ਦੀ, ਉਹਨੂੰ ਤਾਂ ਉਹਨੇ ਦੇਖਿਆ ਤੱਕ ਨਹੀਂ। ਤੇ ਅੱਜ ਜਦੋਂ ਸ਼ੁਭਕਰਨ ਸ਼ਹੀਦ ਹੋ ਗਿਆ, 2 ਦਿਨ ਮਾਂ ਕਿਤੇ ਨਜ਼ਰ ਨਹੀਂ ਆਈ। ਜਦੋਂ ਐਲਾਨ ਹੋ ਗਿਆ ਕਿ 1 ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਮਿਲਣੀ ਆ, ਉਦੋਂ ਮਾਂ ਨੂੰ ਆਪਦੀ ਮਮਤਾ ਜਿਹੜੀ ਆ ਉਹ ਉਹਦੀ ਉੱਭਰ ਕੇ ਬਾਹਰ ਆ ਗਈ ਤੇ ਮੀਡੀਆ ਦੇ ਵਿੱਚ ਪੂਰੇ ਧੜੱਲੇ ਨਾਲ ਸਵਾਲਾਂ ਦੇ ਜਵਾਬ ਦੇ ਰਹੀ ਆ ਤੇ ਇੱਕ ਵੀ ਆਂਸੂ ਨਹੀਂ। ਹੁਣ ਤੁਸੀਂ ਆਪ ਸਿਆਣੇ ਹੋ ਕਿ ਮਤਲਬ ਕੱਲਯੁਗ ਕੀ ਕਹੀਏ ਵੀ ਚੱਲੀ ਜਾਂਦਾ ਨਾ। 17 ਸਾਲ ਕਿੱਥੇ ਸੀ? 17 ਸਾਲ ਪੁੱਤ ਦੀ ਯਾਦ ਨਹੀਂ ਆਈ। ਫਿਰ ਇੱਕ ਪਾਸੇ ਤੂੰ ਕਹਿ ਰਹੀ ਆ ਮੇਰਾ ਪੁੱਤ ਆ, ਮੇਰਾ ਪੁੱਤ ਆ, ਮੇਰੇ ਘਰ ਦੇ ਆ। ਫਿਰ ਇੱਕ ਪਾਸੇ ਤੂੰ ਕਹਿ ਰਹੀ ਆ ਕਿ ਬਲੈਕੀਏ ਸੀਗੇ, ਅਖੇ ਇਹ ਬਲੈਕ ਕਰਦੇ ਸੀਗੇ। ਹੁਣ ਤੂੰ ਆਪ ਦੱਸ ਵੀ ਇੱਕ ਪਾਸੇ ਤੂੰ ਉਹਨਾਂ ਨੂੰ ਨਿੰਦ ਰਹੀ ਆ ਤੇ ਇੱਕ ਪਾਸੇ ਤੂੰ ਉਹਨਾਂ ਨੂੰ ਇਹ ਗੱਲ ਕਹਿ ਰਹੀ ਆ ਕਿ ਮੇਰੇ ਪੁੱਤ ਦੀ ਮਿੱਟੀ ਨਾ ਰੁਲੇ। ਵਾਹ, ਕਮਾਲ ਹੀ ਕਰਤੀ ਯਾਰ। ਮਤਲਬ ਇੱਕ ਸੋਚਣ ਤੇ ਮਜਬੂਰ ਕਰਤਾ ਕਿ ਯਾਰ ਇਸ ਤਰ੍ਹਾਂ ਵੀ ਹੋ ਸਕਦਾ, ਮਤਲਬ ਮਾਂ ਪੁੱਤ ਦਾ ਰਿਸ਼ਤਾ ਵੀ ਇਸ ਤਰ੍ਹਾਂ ਹੋ ਸਕਦਾ। 17 ਸਾਲ ਤੱਕ ਕਿਤੇ ਨਜ਼ਰ ਨਹੀਂ ਆਈ, ਜਦੋਂ 1 ਕਰੋੜ ਰੁਪਈਆ ਮਿਲਣਾ ਉਦੋਂ ਮਿੰਟੋ ਮਿੰਟ ਹੀ ਆ ਗਈ ਤੇ ਫਿਰ ਇੱਕ ਵੀ ਆਂਸੂ ਨਹੀਂ। ਕਮਾਲ ਆ ਯਾਰ, ਮਤਲਬ ਸਰਕਾਰਾਂ ਇਸ ਹੱਦ ਤੱਕ, 300 ਕਿਲੋਮੀਟਰ ਤੋਂ ਉਹਨੂੰ ਲਿਆਂਦਾ ਪਤਾ ਨਹੀਂ ਕਿਹਨੇ, ਸਰਕਾਰਾਂ ਨੇ ਲਿਆ ਕੇ ਉੱਥੇ ਪਲਾਨ ਕੀਤਾ, ਬਹਾਇਆ ਕਿ ਹਾਂ ਭਾਈ ਤੂੰ ਬੋਲ, ਤੂੰ ਸੰਸਕਾਰ ਕਰਵਾ। ਲਾਹਨਤ ਆ ਯਾਰ ਇਹੋ ਜਿਹੀਆਂ ਸਰਕਾਰਾਂ ਤੇ, ਤੇ ਲਾਹਨਤ ਆ ਇਹੋ ਜਿਹੀ ਮਮਤਾ ਤੇ, ਜਿਹੜੀ ਮਾਂ ਦੀ ਮਮਤਾ ਜਿਹੜੀ ਪੁੱਤ ਤੇ ਮਾਂ ਪੁੱਤ ਦੇ ਰਿਸ਼ਤੇ ਨੂੰ ਤਾੜ-ਤਾੜ ਕਰਦੀ ਆ ਤੇ ਕੱਲਯੁਗ ਯਾਦ ਕਰਾਉਂਦੀ ਆ ਕਿ ਕੱਲਯੁਗ ਭਾਈ ਚੱਲ ਰਿਹਾ। ਉਹ ਅਖੇ ਬਲੈਕੀਏ ਆ, ਤੇ ਜਦ ਚੱਲ ਠੀਕ ਆ, ਉਹ ਬਲੈਕੀਏ ਸੀ ਤੇ ਫਿਰ ਤੂੰ ਉਹਨਾਂ ਨੂੰ ਛੱਡ ਕੇ ਚਲੀ ਗਈ, ਤੇ ਅੱਜ ਵੀ ਉਹ ਤਾਂ ਫਿਰ ਬਲੈਕੀਏ ਹੀ ਵੱਜਣਗੇ ਨਾ। ਤੇ ਜੇ ਅੱਜ ਵੀ ਉਹ ਬਲੈਕੀਏ ਵੱਜਣਗੇ ਤੇ ਫਿਰ ਅੱਜ ਉਹਨਾਂ ਦੇ ਵਿੱਚ ਤੂੰ ਕਿਉਂ ਆਈ ਆ? ਭੈਣ ਕਹਿ ਰਹੀ ਆ ਸ਼ੁਭਕਰਨ ਦੀ ਕਿ ਸਾਡੀ ਮਾਂ ਮਰੀ ਹੋਈ ਆ, ਸਾਰੇ ਕਹਿ ਰਹੇ ਆ ਸਾਡੀ ਮਾਂ ਮਰੀ ਹੋਈ ਆ, ਤੇ ਬਾਈ ਕਹਿਣਾ ਹੀ ਅਗਲੇ ਨੇ ਜਦੋਂ 17 ਸਾਲ ਤੂੰ ਹੈ ਹੀ ਨਹੀਂ ਸੀ। ਕਾਨੂੰਨਨ ਤੂੰ ਹੋਰ ਕਿਸੇ ਨਾਲ ਵਿਆਹ ਕਰਾ ਲਿਆ ਤੇ ਤੇਰਾ ਤਾਂ ਕਾਨੂੰਨੀ ਹੱਕ ਹੀ ਨਹੀਂ ਬਣਦਾ ਇੱਥੇ। ਤੇ ਮਤਲਬ ਫੇਰ ਤੂੰ ਕਹਿ ਰਹੀ ਆ ਵੀ ਮਿੱਟੀ ਨਹੀਂ ਰੁਲਣੀ ਚਾਹੀਦੀ।
ਕਮਾਲ ਆ ਯਾਰ, ਜੁਰਤ ਆ ਬਾਈ, ਵਾਕਈ ਜੁਰਤ ਆ। ਮਤਲਬ ਤੂੰ ਕਹਿੰਦੀ ਆ ਵੀ 9 ਮਹੀਨੇ ਤੂੰ ਪੇਟ ਦੇ ਵਿੱਚ ਰੱਖਿਆ, ਤੇ ਜੇ 9 ਮਹੀਨੇ ਤੂੰ ਪੇਟ ਦੇ ਵਿੱਚ ਰੱਖਿਆ, ਇਹ ਗੱਲ ਕਹਿੰਦੀ ਆ ਤੂੰ 9 ਮਹੀਨੇ ਪੇਟ ਦੇ ਵਿੱਚ ਰੱਖਿਆ, ਤੇ ਫਿਰ ਕੀ ਤੇਰਾ ਹੱਕ ਨਹੀਂ ਬਣਦਾ ਪੂਰਾ ਪਾਲਣ ਪੋਸ਼ਣ ਕਰਨ ਦਾ? ਕੀ ਤੇਰਾ ਹੱਕ ਨਹੀਂ ਬਣਦਾ ਵੀ ਜਿਹੜੇ ਘਰ ਵਾਲੇ ਨਾਲ ਤੂੰ ਵਿਆਹ ਕਰਾਇਆ ਉਹਦੇ ਨਾਲ ਸਾਰੀ ਉਮਰ ਰਵੇਂ, ਤੇ ਪੁੱਤ ਵੀ ਉਸੇ ਕੋਲ ਹੀ ਰਹਿ ਰਿਹਾ? ਤੇ ਪੁੱਤ ਕਿਵੇਂ ਉਸੇ ਕੋਲੇ ਰਹਿ ਰਿਹਾ? ਪੁੱਤ ਦੀ ਭੈਣ ਕਿਵੇਂ ਉਹਦੇ ਕੋਲੇ ਰਹਿ ਰਹੀ ਆ? ਉਹਨਾਂ ਨੇ ਵੀ ਤਾਂ ਇੰਨੀ ਉਮਰ ਕੱਟੀ ਆ ਨਾ, ਤੇ ਜੇ ਉਹਨਾਂ ਨੇ ਇੰਨੀ ਉਮਰ ਕੱਟੀ ਆ ਤੇ ਫਿਰ ਤੂੰ ਕਿਉਂ ਨਹੀਂ ਕੱਟੀ? ਕੋਈ ਲਾਲਚ ਹੋਊ, ਕੋਈ ਗੱਲਾਂ ਹੋਣਗੀਆਂ, 100 ਗੱਲਾਂ ਹੋਣਗੀਆਂ, ਪਰ ਮਾਂ ਪੁੱਤ ਦੇ ਰਿਸ਼ਤੇ ਨੂੰ ਤੂੰ ਤਾੜ-ਤਾੜ ਕਰਕੇ ਰੱਖਤਾ। ਸੋ ਲਾਹਨਤ ਆ ਇਹੋ ਜਿਹੀਆਂ ਮਾਵਾਂ ਤੇ ਜਿਹੜੀਆਂ ਪੈਸੇ ਨੂੰ ਵੇਖ ਕੇ ਤੇ ਨੌਕਰੀ ਨੂੰ ਵੇਖ ਕੇ, ਤੇ ਲੋਕ ਵੀ ਉਹੋ ਜਿਹੇ ਹੋ ਚੁੱਕੇ ਆ ਕਿ ਪੁੱਤ ਸ਼ਹੀਦ ਹੋ ਜੇ, ਪੈਸਾ ਲੈ ਲਓ ਤੇ ਬਸ। ਉਸ ਤੋਂ ਬਾਅਦ ਕੋਈ ਵੀ ਆਪਾਂ ਗੱਲ ਨਹੀਂ ਕਰਨੀ ਕਿ ਸਰਕਾਰਾਂ ਐਂ ਕਰਦੀਆਂ, ਸਰਕਾਰਾਂ ਜੋ ਕਰਦੀਆਂ। ਪੈਸੇ ਲੈ ਕੇ ਆਪਾਂ ਇਨਸਾਫ ਦੀ ਮੰਗ ਕਰੀਏ ਤਾਂ ਕੀ ਕਰੀਏ? ਸੋ ਬਹੁਤ ਹੀ ਮੰਦਭਾਗਾ, ਮਤਲਬ ਬਹੁਤ ਹੀ ਮਹਿਸੂਸ ਹੋਇਆ ਕਿ ਯਾਰ ਮਤਲਬ ਆਉਣ ਵਾਲਾ ਫਿਊਚਰ ਆ ਜਿਹੜਾ ਉਹ ਦਿਖਾਤਾ ਇਸ ਮਾਂ ਨੇ ਕਿ ਯਾਰ ਬਈ ਆਉਣ ਵਾਲੇ ਸਮੇਂ ਦੇ ਵਿੱਚ ਪੈਸਾ ਸਭ ਤੋਂ ਉੱਪਰ ਹੋ ਜਾਊਗਾ ਤੇ ਮਾਂ ਦੀ ਮਮਤਾ ਜਿਹੜੀ ਮੰਨੀ ਜਾਂਦੀ ਸੀ ਉਹ ਵੀ ਕਿਤੇ ਨਾ ਕਿਤੇ ਤਾੜ-ਤਾੜ ਹੋਇਆ ਕਰੂਗੀ, ਜਦੋਂ ਕਿਤੇ ਪੈਸੇ ਆ ਜਾਇਆ ਕਰਨਗੇ ਤੇ ਜਦੋਂ ਕਿਤੇ ਇਹੋ ਜਿਹੀ ਘਟਨਾ ਹੋਇਆ ਕਰੂਗੀ। ਸੋ ਬਹੁਤ ਹੀ ਮੰਦਭਾਗੀ ਗੱਲ ਆ, ਬਹੁਤ ਹੀ ਲਾਹਨਤ ਵਾਲੀ ਗੱਲ ਆ ਕਿ ਮਾਂ ਦੀ ਮਮਤਾ ਜਿਹੜੀ ਆ ਉਹ ਤਾੜ-ਤਾੜ ਹੋ ਗਈ ਪੈਸੇ ਪਿੱਛੇ। ਸੋ 9 ਮਹੀਨੇ ਕੁੱਖ ਦੇ ਵਿੱਚ ਰੱਖਿਆ, ਤੇ ਜੇ 9 ਮਹੀਨੇ ਕੁੱਖ ਦੇ ਵਿੱਚ ਰੱਖਿਆ ਤਾਂ ਤੇਰਾ ਫਰਜ਼ ਵੀ ਬਣਦਾ ਸੀ ਉਹਨਾਂ ਨੂੰ ਪਾਲਣ ਪੋਸ਼ਣ ਕਰਨ ਦਾ। ਤੇ ਕੀ ਅੱਜ ਫਿਰ ਉਹ ਤੇਰੇ ਕੋਲੇ ਹੁੰਦਾ? ਪਰ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ, ਪਰ ਇਹੋ ਜਿਹੀਆਂ ਮਾਵਾਂ ਨੂੰ ਲਾਹਨਤ ਆ ਜਿਹੜੀਆਂ ਆਪਦੇ ਪੁੱਤਾਂ ਨੂੰ ਛੱਡ ਕੇ, ਆਪਦੇ ਜਵਾਕਾਂ ਨੂੰ ਛੱਡ ਕੇ ਕਿਸੇ ਹੋਰਾਂ ਦੇ ਨਾਲ ਚਲੀਆਂ ਜਾਂਦੀਆਂ। ਔਰ ਫਿਰ ਦੂਜੇ ਵਿਆਹ ਤੋਂ ਵੀ ਤੇਰੇ ਦੋ ਕੁੜੀਆਂ, ਤੇ ਮਤਲਬ ਕੀ ਕਰੀਏ ਫਿਰ, ਉਹ ਕੁੜੀਆਂ ਕਿ ਇਹ ਜਵਾਕ ਆ ਤੇਰੇ ਕਿ ਉਹ ਜਵਾਕ ਆ? ਤੇ ਸੋ ਧੰਨ ਆ ਜਿਹੜਾ ਪਿਓ ਆ ਜਿਹਨੇ ਪਾਲਣ ਪੋਸ਼ਣ ਕੀਤਾ। ਜੋ ਪਿੱਛੇ ਜਿਹੜੀ, ਜਿੱਥੇ ਤੂੰ ਬਿਆਨ ਦੇ ਰਹੀ ਆ ਮੈਡੀਕਲ ਦੇ ਸਾਹਮਣੇ, ਉੱਥੇ ਪਿੱਛੇ ਜਿਹੜੀ ਇੱਕ ਬਜ਼ੁਰਗ ਔਰਤ ਸੀਗੀ, ਉਹਨੇ ਇਹ ਗੱਲ ਕਹੀ ਆ ਕਿ ਸਹੁਰਿਆਂ ਦਾ ਭਾਈ ਪ੍ਰੈਸ਼ਰ ਸੀਗਾ ਪਹਿਲਾਂ ਤਾਂ ਨਹੀਂ ਆਈ, ਤੇ ਅੱਜ ਸਹੁਰਿਆਂ ਦਾ ਪ੍ਰੈਸ਼ਰ ਫ੍ਰੀ ਹੋ ਗਿਆ ਜਦੋਂ ਐਲਾਨ ਹੋਇਆ 1 ਕਰੋੜ ਰੁਪਈਏ ਦਾ। ਵਾਹ, ਕਮਾਲ ਆ। ਇਹਦਾ ਮਤਲਬ ਹੁਣ ਤੂੰ ਇਹ ਨਾ ਕਹਿ ਦੀਂ ਵੀ ਮੈਂ ਤਾਂ ਉੱਧਰ ਵੀ ਔਖੀ ਆ, ਇੱਧਰ ਵੀ ਔਖੀ ਸੀ, ਤੇ ਜਵਾਕ ਆ ਜਿਹੜੇ ਉਹ ਤਾਂ ਚਲੋ ਪਾਲੀ ਜਾਂਦੇ ਆ ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਮੁੜ ਕੇ ਵਿੱਚ ਲੈ ਲੈਂਦੇ ਤੁਸੀਂ। ਸੋ ਕੱਲਯੁਗ ਚੱਲੀ ਜਾਂਦਾ ਭਰਾਵੋ, ਸਰਕਾਰਾਂ ਜੋ ਕਰ ਰਹੀਆਂ ਉਹ ਆਪਾਂ ਨੂੰ ਪਤਾ, ਪਰ ਆਪਾਂ ਜਿਹੜਾ ਕਰ ਰਹੇ ਹਾਂ।